ਤਾਂ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਗੇ ਵੀ ਆਪਾਂ ਹੋ ਗਏ 3-4 ਦਿਨ ਬਾਈਆਂ ਦੀ ਵੀਡੀਓ ਕਰੀ ਸੀ, ਇੱਕ ਕੱਟੀ ਤੇ ਇੱਕ ਸਾਹੀਵਾਲ ਗਾਂ ਦੀ, ਤੇ ਅੱਜ ਫੇਰ ਆਪਾਂ ਵੀਡੀਓ ਕਰਨ ਲੱਗੇ ਆ। ਤੇ ਬਾਈ ਪਹਿਲਾਂ ਤਾਂ ਇੰਨਾ ਕੋਈ ਵਪਾਰ ਦਾ ਕੰਮ ਕਰਦੇ ਨਹੀਂ ਸੀ, ਇਹਨਾਂ ਨੂੰ ਵਧੀਆ ਰਿਸਪੌਂਸ ਮਿਲਿਆ ਤੇ ਹੁਣ ਕਹਿੰਦੇ ਅਸੀਂ ਇੱਕ ਅੱਧੀ ਲਿਆਇਆ ਕਰਾਂਗੇ। ਤੇ ਅੱਜ ਨਾ ਦੋ ਤਾਂ ਜਰਸੀ ਵਹਿੜਾਂ, ਇੱਕ ਤਾਂ ਤੋਕੜ ਆ ਜੀ ਤੇ ਇੱਕ ਸੱਜਰ ਆ, ਤੇ ਇੱਕ ਆਹ 2 ਮਹੀਨੇ ਦੀ ਸੂਈ ਆ, ਪਤਾ ਨਹੀਂ ਡੇਢ ਦੀ, ਸਾਹੀਵਾਲ ਪਹਿਲਾ ਸੂਆ, ਕਿੰਨਾ ਦੁੱਧ ਵਾਦਾ ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਨੰਬਰ ਬਾਈਆਂ ਦਾ ਮੈਂ ਬੋਲਦਾ ਜੀ, ਕਰਿਓ ਚੈੱਕ। ਬਾਈ ਸਿੱਧੇ ਆ ਥੋੜੇ ਜਿਹੇ, ਇੰਨਾ ਕੋਈ ਹੈ ਨਹੀਂ ਵਲ ਫੇਰ ਵਾਲੇ। 76 967 15 667, 76 967 15 667। ਤੇ ਪਿੰਡ ਕੋਠਾ ਗੁਰੂ ਕਾ, ਨੇੜੇ ਬਾਈਆਂ ਦੇ ਭਗਤਾ ਰਹਿ ਜਾਂਦਾ। ਤੇ ਆਜੋ ਵੀਰੇ, ਮਾੜਾ ਜਿਹਾ ਦੱਸ ਦਿਓ।
ਤੂੰ ਜਾ ਵੜਾ।
ਆਜੋ ਆਜੋ
ਉਹ ਅੱਜ ਕੂਦ ਦਾ ਕਹਿੰਦਾ ਮੈਂ ਜਾਊਂ।
ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਆਪਾਂ ਤੁਹਾਡੀ ਵੀਡੀਓ ਪਾ ਗਏ 4-5 ਦਿਨ ਬਹਿ ਗਏ ਬਸ।
ਹਾਂ ਜੀ, ਵੇਖ ਗਏ।
ਠੀਕ ਆ, ਅੱਜ ਆਪਾਂ ਕਾਹ ਨਗ ਦਿਖਾਉਣੇ ਆ?
ਅੱਜ ਤਿੰਨ ਜੀ।
ਤਿੰਨ ਨਗ ਦਿਖਾਉਣੇ ਆ। ਤੇ ਪਿੰਡ ਆਪਣਾ ਕਿਹੜਾ ਆ ਗਿਆ?
ਪਿੰਡ ਕੋਠਾ ਗੁਰੂ।
ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਤੇ ਨੇੜੇ ਭਗਤਾ ਭਾਈ ਆਪਾਂ ਨੂੰ 4 ਕਿਲੋਮੀਟਰ ਤੇ ਹਨਾ।
ਜ਼ਿਲ੍ਹਾ ਹੈਗਾ ਹਾਂਜੀ ਹਾਂਜੀ।
ਤੇ ਆ ਕਿਹੜਾ ਰੋਡ ਆ ਜਿਹੜੇ ਤੇ ਤੁਹਾਡਾ ਘਰ ਆ ਜੀ?
ਗੰਡੂ ਰੋਡ ਜੀ।
ਗੰਡੂ ਰੋਡ। ਤੇ ਵੀਰੇ ਅੱਜ ਆਪਾਂ ਦਿਖਾਉਣੀਆਂ ਤਿੰਨ ਹਨਾ।
ਹਾਂਜੀ।
ਤੇ ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ, ਤਾਜੀ ਜਰਸੀ ਸੂਈ ਵੀ ਦੀ, ਕਦੋਂ ਸੂਈ ਹੈ ਜੀ ਇਹ?
ਹਾਂਜੀ ਇਹ ਘੰਟਾ ਕੀ ਹੋਇਆ ਜੀ।
ਘੰਟਾ ਸੂਈ ਨੂੰ ਹੋ ਗਿਆ ਹਨਾ।
ਹਾਂਜੀ।
ਤੇ ਸੂਆ ਕਿਹੜਾ ਸੂਈ ਹੈ ਜੀ?
ਤੀਜਾ ਸੂਆ ਸੂਈ ਜੀ।
ਤੀਜਾ ਸੂਆ। ਤੇ ਮਗਰ ਵੱਛੀ ਦੇਤੀ?
ਵੱਛੀ ਹੈ ਜੀ।
ਓਕੇ ਜੀ, ਆਹ ਦੇਖੋ ਵੱਛੀ, ਵੱਛੀ ਕਰਾਈਏ ਚੈੱਕ, ਕਰਿਓ ਮਾੜੀ ਬੂਥ ਪਰੇ ਇਹਦੀ ਜੀ, ਕਰਾਈਏ ਚੈੱਕ। ਵੱਛੀ ਹਜੇ ਉੱਠਣ ਨਹੀਂ ਲੱਗੀ, ਜੇਰ ਹਜੇ ਪੈਣੀ ਆ ਹਨਾ। ਆਹ ਦੇਖੋ ਜੀ ਵੱਛੀ ਦੇਖੋ, ਕਿਆ ਬਾਤ ਆ, ਪਿਆਰੀ ਵੱਛੀ ਆ ਪੂਰੀ, ਤੇ ਪਿਓਰ ਜਰਸੀ ਦੀ ਵੱਛੀ ਆ।
ਹਾਂਜੀ।
ਤੇ ਕਿਹੜਾ ਤੀਜਾ ਸੂਆ ਹਨਾ ਬਾਈ?
ਤੀਜਾ ਸੂਆ ਜੀ।
ਤੇ ਕਿੰਨਾ ਬੋਲਾ ਬੂਲਾ ਕੱਢਤਾ?
ਬੋਲਾ ਬਾਈ ਹਜੇ ਤਾਂ ਕੁਛ ਨਹੀਂ ਕੱਢਿਆ ਹੈਗਾ, ਨਾ ਧਾਰ ਮਾਰੀ ਨਾ ਬੋਲਾ ਕੱਢਿਆ।
ਹਾਂ, ਧਾਰਾਂ ਮਾਰਾਂਗੇ ਹਨਾ, ਹੁਣ ਕੱਢ ਲਓ ਬਾਹਰ ਨੂੰ, ਤੋਰ ਕੇ ਦਿਖਾ ਦਈਏ। ਤੇ ਥਣ ਲੇਵਾ ਕਰੋ ਚੈੱਕ, ਇੱਕ ਨੰਬਰ। ਦੁੱਧ ਕਿੰਨਾ ਕੱਢ ਦੂ ਵੀਰੇ?
ਦੁੱਧ ਮੇਰੇ ਹਿਸਾਬ ਨਾਲ ਜਿਹਨਾਂ ਤੋਂ ਲਈ ਹੋਈ ਸੀਗੀ ਮੈਂ, ਉਹਦਾ 20 ਕਿਲੋ ਕਹਿੰਦੇ ਦੇਵਾਂਗੇ।
ਤੇ ਵਾਕਈ ਦੇ ਦੂ ਮੇਰੇ ਹਿਸਾਬ ਨਾਲ ਤਾਂ ਆਪ ਜੀ, ਚੰਗੀ ਆ। ਚੱਲ ਘੱਟ ਮੰਨ ਕੇ ਲੈ ਜੇ ਵੀਰ ਨੇ ਜਿਹੜੇ ਨੇ ਕਿਸੇ ਨੇ ਲਿਜਾਣੀ ਆ ਹਨਾ। ਤੇ ਮੁੱਲ ਵੀ ਜਮਾ ਨਾ, ਬਸ ਛੋਟਾ ਜਿਹਾ ਮੁੱਲ ਹੋਊਗਾ ਜੀ, ਠੀਕ ਆ। ਆਹ ਦੇਖੋ, ਤੋਰੋ ਮਾੜੀ ਜੀ, ਲੰਮੀ ਤੋਰ ਕੇ ਦਿਖਾ ਦੇ, ਇੱਧਰ ਨੂੰ ਦਿਖਾ ਦੇ, ਕੋਈ ਗੱਲ ਨਹੀਂ। ਥਾਂ ਦੀ ਥੋੜੀ ਕਮੀ ਹੈ ਜੀ, ਉਸ ਹਿਸਾਬ ਨਾਲ ਚੈੱਕ ਕਰ ਲਓ। ਆਹ ਦੇਖੋ ਕੁਆਲਿਟੀ ਪੂਰੀ ਫੁੱਲ ਫਸ ਫਸ ਤੁਰਦੀ ਆ। ਤੇ ਬਾਈ ਦਾ ਉਵੇਂ ਨਹੀਂ ਕਹਿਣਾ ਵੀ 5 ਕਿਲੋ ਕੱਢਤਾ, 7 ਕਿਲੋ ਕੱਢਤਾ ਹਨਾ। ਤੇ ਦੂਜੇ ਪਾਸੇ ਵੀ ਦੇਖੋ ਨਾੜਾਂ ਹਵਾਨੇ ਤੇ ਪੂਰੀਆਂ ਜੀ। ਲਿਆਓ ਵੀਰੇ ਮੋੜ ਲਿਓ। ਤੇ ਪੂਰੀ ਕੁਆਲਿਟੀ ਵਾਲੀ ਸੂਆ ਰੀਜਨਲ ਤੀਜਾ ਗਾ, ਠੀਕ ਆ। ਤੀਜਾ ਹੀ ਬਾਈ ਨੇ ਦੱਸਿਆ, ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਠੀਕ ਆ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੇ ਤੁਹਾਡੇ ਕੰਮ ਦੇ ਸੌਦੇ ਹੋਣ ਵਾਲੇ ਆ। ਤੁਸੀਂ ਬਾਈ ਦਾ 20 ਕਹਿਣਾ, 18 ਮੰਨ ਕੇ ਲੈ ਜਾਓ ਜੀ ਦੁੱਧ, ਠੀਕ ਆ ਜੀ। ਆਹ ਦੇਖੋ ਕਰੋ ਚੈੱਕ ਤੇ ਮਾਰੋ ਜੀ ਧਾਰਾਂ ਫਿਰ ਇਹਦੀਆਂ, ਕਰਾਈਏ ਚੈੱਕ। ਤੇ ਬਾਕੀ ਦਾ ਕੁਆਲਿਟੀ ਪੂਰੀ ਫੁੱਲ ਆ ਗਈ, ਕੋਈ ਘਾਟ ਨਹੀਂ, ਲੇਵਾ ਪਿੱਛੇ ਤਾਂ ਹੀ ਲਾਈ ਫਿਰਦੀ ਹੈ ਜੀ, ਠੀਕ ਆ ਜੀ। ਪਾ ਲਓ ਨਿਆਣਾ। ਦੇਖੋ ਜੀ ਧਾਰਾਂ ਧੂਰਾਂ ਬਾਈ ਮਾਰ ਕੇ ਦਿਖਾਊਗਾ। ਚਲੋ ਜੀ, ਮਾਰੋ ਧਾਰਾਂ ਕਾ। ਤੇ ਸੀਲ ਸਾਊ ਦਾ ਤਾਂ ਕਿਉਂਕਿ ਜਾਤ ਹੈਗੀ ਨਾ, ਕੋਈ ਅੰਤ ਨਹੀਂ ਹੈ ਨਾ ਬਾਈ, ਕੋਈ ਇਹੋ ਜਿਹੀ ਗੱਲ ਨਹੀਂ ਵੀ ਜਾਤ ਤੋਂ ਬਾਹਰ ਆ ਕੋਈ। ਆਹ ਦੇਖੋ ਜੀ, ਧਾਰਾਂ ਕਰੋ ਚੈੱਕ। ਆਹ ਦੇਖੋ ਬੌਲਾ ਦੇਖੋ, ਗਾਰ ਵਰਗਾ ਪਿਆ ਜੀ। ਤੇ ਹਜੇ ਤਾਂ ਬਾਈ ਨੇ ਪਹਿਲੀਆਂ ਧਾਰਾਂ ਹੀ ਮਾਰੀਆਂ, ਠੀਕ ਹੈ ਜੀ। ਤੇ ਮੂਹਰਲਿਆਂ ਚ ਮਾਰੋ ਜੀ। ਓਕੇ ਜੀ, ਕਰੋ ਜੀ ਚੈੱਕ, ਕੁਆਲਿਟੀ ਪੂਰੀ। ਮਗਰਲਿਆਂ ਚ ਹੋਰ ਮਾਰ ਦਿਓ ਥੋੜੀਆਂ ਜਿਹੀਆਂ ਬਸ। ਓਕੇ ਵੀਰੇ, ਤੇ ਦੁੱਧ ਇਹਨੇ ਕੱਢ ਦੇਣਾ ਹਨਾ 18 ਕਿਲੋ?
ਹਾਂ ਜੀ।
ਓਕੇ ਜੀ, ਹੋਰ ਮਾਰ ਦਿਓ ਥੋੜੀਆਂ ਮੂਹਰਲਿਆਂ ਚੋਂ, ਤਸੱਲੀ ਜੀ ਹੋ ਜਾਂਦੀ ਹੈ ਕਿ ਇਹਨੇ ਆਨਲਾਈਨ ਮੰਗਾਉਣੀ ਹੁੰਦੀ ਹੈ ਨਾ ਜੀ। ਠੀਕ ਆ ਵੀਰੇ, ਖੋਲ ਦੋ ਨਿਆਣਾ। ਤੇ ਬਾਈ ਦਾ ਕਹਿਣਾ ਵੀ ਹਜੇ ਜਮਾ ਬੌਲਾ ਨਹੀਂ ਕੱਢਿਆ, ਭਰੀ ਭਰਾਈ ਦੀ ਆਪਾਂ ਵੀਡੀਓ ਕਰ ਰਹੇ ਹਾਂ ਜੀ, ਠੀਕ ਆ। ਤੇ ਪਿੰਡ ਕੋਠਾ ਗੁਰੂ ਕਾ। ਹਾਂਜੀ, ਕਿੰਨੇ ਪੈਸੇ ਲਵਾਂਗੇ ਇਹਦੇ ਜੀ?
55,000 ਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜੂ ਆਪਣਾ।
ਠੀਕ ਆ ਵੀਰੇ। ਤੇ ਹੁਣ ਆਪਾਂ 2 ਨੰਬਰ ਵਾਲੀ ਦੀ ਗੱਲ ਕਰ ਲਈਏ, ਸਾਹੀਵਾਲ ਦੀ ਰੀਝ ਨਾਲ। ਛੋਟੀ ਉਮਰ ਦੀ ਕੋਈ ਸੂਈ ਲੱਗਦੀ ਹੈ ਜੀ, ਹਨਾ ਇਹ?
ਆਹ ਸਾਹੀਵਾਲ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਕੀ ਡਿਟੇਲ ਆ ਬਾਈ, ਕਿੰਨਾ ਦੁੱਧ ਆ ਇਹ ਥੱਲੇ?
ਦੁੱਧ ਥੱਲੇ 9 ਲੀਟਰ ਆ।
ਓਕੇ, ਤੇ 9 ਲੀਟਰ ਦੁੱਧ ਆ ਇਸ ਟਾਈਮ ਤਿਆਰ ਜਮਾ।
ਹਾਂਜੀ ਹਾਂਜੀ।
ਮਗਰ ਇਹਦੇ ਵੱਛੀ ਹੈਗੀ?
ਮਗਰ ਵੱਛੀ ਹੈ।
ਦਿਖਾਈ ਗਏ ਪਰੇ ਹੋਏ ਮਾੜਾ ਜਿਹਾ। ਆਹ ਦੇਖੋ ਜੀ ਵੱਛੀ, ਕਿੰਨੇ ਮਹੀਨੇ ਸੂਈ ਵੀ ਆ ਵੀਰੇ?
ਇਹ 2-2.5 ਮਹੀਨੇ ਦੀ।
2-2.5 ਮਹੀਨੇ ਸੂਈ ਵੀ ਆ। ਤੇ ਦੁੱਧ ਵੀ ਇਹਦਾ ਤਾਂ ਫੈਟ ਵਾਲਾ ਹੋਊਗਾ ਹਨਾ?
ਹਾਂਜੀ ਹਾਂਜੀ, ਵਧੀਆ।
ਮੱਝਾਂ ਵਰਗਾ। ਖੋਲ ਲੋ, ਤੋਰ ਕੇ ਦਿਖਾ ਦਈਏ। ਤੇ ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਇਹਦਾ ਲੈਵਾਂਗੇ 32,000।
ਮਾਨਤਾਨ ਹੋ ਜਾਊਗਾ?
ਹਾਂ, ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਠੀਕ ਆ ਵੀਰੇ, ਠੀਕ ਆ, ਠੀਕ ਆ, ਓਕੇ। ਤੇ ਬਾਈ ਦਾ ਕਹਿਣਾਗਾ। ਤੇ ਬਾਕੀ ਦਾ ਨਾ ਜੀ ਵੈੜ ਨਾ ਇੱਕ ਨੰਬਰ ਆ ਗਈ, ਸੋਹਣੀ ਸੁਨੱਖੀ ਤੇ ਰੇਟ ਵੀ ਜਮਾ ਜਾਇਜ਼। ਦੁੱਧ ਬਾਈ ਨੇ ਦੁੱਧ ਕਿੰਨਾ ਦੱਸਿਆ ਜੀ ਹੁਣ ਤਿਆਰ ਆ?
9, 9 ਜੀ, 9।
9 ਜਮਾ ਤਿਆਰ ਆ, ਚੋ ਕੇ ਲੈ ਜਾਓ ਬਾਈ ਕਹਿੰਦਾ ਹਨਾ ਵੀਰੇ, ਦੋਨੇ ਟਾਈਮੀ।
ਹਾਂਜੀ ਹਾਂ।
ਕੋਈ ਹਿੱਲ ਚੱਲ ਤਾਂ ਨਹੀਂ ਕਰਦੀ ਜੀ?
ਜਮਾਂ ਹੀ ਨਹੀਂ।
ਓਕੇ ਵੀਰੇ, ਓਕੇ। ਕਿਉਂਕਿ ਕੁੜੀਆਂ ਬੁੜੀਆਂ ਨੇ ਚੋਣੀ ਹੁੰਦੀ ਹੈ ਜੀ, ਭੈਣਾਂ ਨੇ, ਕਿਸੇ ਨੇ, ਭਰਾ ਨੇ, ਅਗਲੇ ਦੀ ਲੱਤ ਬਾਂਹ ਤੋੜਦੇ ਫਿਰ ਔਖਾ ਹੋ ਜਾਂਦਾ।
ਨਾ ਨਾ, ਜਿਹੜਾ ਮਰਜ਼ੀ ਕੋਈ।
ਜਿੰਨੀ ਗੱਲ ਹੁੰਦੀ ਆ ਸੱਚੀ ਦੱਸਿਆ ਕਰੋ ਜਮਾ, ਠੀਕ ਆ ਜੀ। ਆਹ ਦੇਖੋ, ਤੇ ਆਪਣੇ ਵੱਲੋਂ ਕੋਸ਼ਿਸ਼ ਪੂਰੀ ਹੁੰਦੀ ਹੈਗੀ ਗੱਲ ਸਹੀ ਦਿਖਾਉਣ ਦੀ। ਆਹ ਦੇਖੋ, ਥਣ ਲੇਵਾ ਕਰੋ ਚੈੱਕ, ਧਾਰਾਂ ਬਾਈ ਕਹਿੰਦਾ ਇਹਦੀਆਂ ਹੀ ਮਾਰ ਕੇ ਦਿਖਾਵਾਂਗੇ, ਭੋਰਾ ਵੀ ਫਾਲਟ ਨਹੀਂ, ਠੀਕ ਹੈ ਜੀ। ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ 12 ਕੁ ਵਜੇ ਦਾ ਹੀ, ਹੱਥ ਨੂੰ ਇਹਨਾਂ ਬਾਲ ਢਿੱਲਾਂ ਕੱਢ ਲੈਣੀਆਂ ਜਮਾਂ।
ਪਾਣੀ ਦਾ ਫੇਰ
ਚਲੋ ਲਿਆਓ ਜੀ। ਆਹ ਦੇਖੋ ਵੀਰੋ, ਭੋਰਾ ਕੋਈ ਗੱਲ ਨਹੀਂ ਹੈਗੀ ਇਹੋ ਜੀ, ਨਿਆਣਾ ਪਾਇਆ ਆਪਣੇ ਸਾਹਮਣੇ, ਕੋਈ ਚੱਕਰ ਹੀ ਨਹੀਂ। ਤੇ ਬਿਨਾਂ ਪਸਮਾਏ ਤੋਂ ਧਾਰਾਂ ਮਾਰ ਰਹੇ ਆ। ਇੱਕ ਤੁਹਾਨੂੰ ਨਾ ਅੰਦਾਜ਼ਾ ਜਿਹਾ ਦਿੰਨੇ, ਮੂਹਰਲਿਆਂ ਚੋਂ ਮਾਰਦੇ ਵੀਰੇ, ਠੀਕ ਆ। ਸੀਲ ਬਹੁਤ ਆ ਹਨਾ ਬਾਈ?
ਹਾਂਜੀ ਹਾਂਜੀ।
ਸੀਲ ਦਾ ਤਾਂ ਕੋਈ ਅੰਤ ਹੀ ਕੋਈ ਨਹੀਂ। ਆਹ ਦੇਖੋ ਜੀ, ਉਤਰੇਊਗੀ ਹੁਣ ਜੀ, ਠੀਕ ਆ ਵੀਰੇ, ਓਕੇ। ਧਾਰਾ ਧੂਰਾ ਜਮਾ ਓਕੇ, ਖੋਲ ਦਿਓ। ਤੇ ਮੁੱਲ ਇਹਦਾ 32,000 ਹਨਾ, ਮਾਨਤਾਨ ਹੋ ਜਾਊਗਾ?
ਹਾਂਜੀ ਹਾਂਜੀ।
ਠੀਕ ਆ। ਦੂਜੇ ਨੰਬਰ ਤੇ ਤੁਹਾਨੂੰ ਸਾਹੀਵਾਲ ਦਿਖਾਤੀ। ਹੁਣ ਆਪਾਂ 3 ਨੰਬਰ ਦੀ ਗੱਲ ਕਰ ਲਈਏ, ਜਰਸੀ ਤੋਕੜ ਦੀ ਜੀ। ਕੀ ਡਿਟੇਲ ਆ ਬਾਈ ਇਹਦੀ?
ਇਹਦਾ 28,000 ਹੈ ਜੀ।
28,000। ਦੁੱਧ ਕਿੰਨਾ ਗਾ?
ਦੁੱਧ 8 ਲੀਟਰ ਹੈ ਜੀ।
ਖੋਲ ਲਓ ਫਿਰ, ਤੋਰ ਕੇ ਦਿਖਾ ਦਈਏ। ਤੇ ਮੁੱਲ
ਮੁੱਲ 28,000।
ਮਾਨਤਾਨ ਹੋ ਜੂ?
ਆ ਮਾੜਾ ਮੋਟਾ ਹੋ ਜੂ।
ਠੀਕ ਹੈ ਜੀ, ਠੀਕ ਆ, ਓਕੇ ਵੀਰੇ। ਕਰਿਓ ਜੀ ਚੈੱਕ, ਪੂਰੀ ਕੁਆਲਿਟੀ। ਸੂਆ ਇਹਦਾ ਕਿਹੜਾ, ਦੂਜਾ ਜੀ?
ਹਾਂ, ਇਹਦਾ ਦੂਜਾ।
ਓਕੇ ਓਕੇ। ਤੇ ਗੱਬਣ ਗੁੱਬਣ ਤਾਂ ਨਹੀਂ ਗਾਂਹ ਹੋਈ ਵੀ ਜੀ?
ਨਹੀਂ, ਗੱਭਣ ਨਹੀਂ ਹਜੇ।
ਠੀਕ ਹੈ ਜੀ। ਤੇ ਦੁੱਧ ਆਪਾਂ ਮਿਣ ਕੇ ਦੇ ਦਿਆਂਗੇ 8 ਕਿਲੋ।
ਨਾ ਤੇਰੇ ਕੱਢ ਦੇ।
ਆਹ ਦੇਖੋ ਜੀ, ਕਰਿਓ ਕੁਆਲਿਟੀ ਚੈੱਕ, ਇੱਕ ਨੰਬਰ। ਦੁੱਧ 8 ਕਿਲੋ ਮਿਣ ਕੇ ਲੈ ਜਾਓ। ਮੁੱਲ 28,000 ਕਰਦੇ ਆ ਬਾਈ ਇਹਦਾ, ਠੀਕ ਆ ਜੀ। ਤੇ ਕੁਆਲਿਟੀ ਪੂਰੀ ਫੁੱਲ ਆ ਜੀ। ਆਹ ਦੇਖੋ, ਤੇ ਹੱਥ ਨੂੰ ਇਹਨਾਂ ਨੇ ਬਾਲ ਢਿੱਲਾਂ ਕੱਢ ਲੈਣੀਆਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਆਹ ਦੇਖੋ ਜੀ, ਆਹ ਦੇਖੋ ਜੀ, ਕਰੋ ਚੈੱਕ ਧਾਰਾਂ, ਨਿਆਣਾ ਪਾ ਲਿਆ ਹੈਗਾ ਆਪਾਂ। ਤੇ ਬਾਈ ਤੇਰੇ ਡੰਗਰ ਪੂਰੇ ਸੀ ਸਾਊ ਆ, ਹਨਾ?
ਹਾਂਜੀ, ਹਾਂਜੀ।
ਦੂਜਿਆਂ ਚੋਂ ਵੀ ਮਾਰ ਦਿਓ ਜੀ। ਓਕੇ ਵੀਰੇ, ਖੋਲ ਲਓ ਨਿਆਣਾ। ਤੇ ਇਹਦਾ ਮੁੱਲ 28,000?
ਹਾਂਜੀ।
ਆ ਦੇਖੋ ਵੀਰੇ, ਆਪਾਂ ਨਾ ਊਂ ਹੀ ਮਾਰੀਆਂ ਸੀ ਧਾਰਾਂ ਤੇ ਦੇਖੋ ਹੁਣ ਉਤਰੀ ਬੈੜ, ਹੱਥ ਲਾਉਣ ਨਹੀਂ ਉਤਰੀ, ਬੱਚੇ ਦੀ ਵੀ ਲੋੜ ਨਹੀਂ ਬਾਈ, ਠੀਕ ਹੈ ਜੀ। ਦੇਖੋ ਤੇ ਕਰਿਓ ਚੈੱਕ, ਮੈਂ ਤਾਂ ਕਹਿੰਦਾ ਫੇਰ ਮਾਰ ਦਿਓ ਜੀ ਇਹਦੀਆਂ ਧਾਰਾਂ। ਹੁਣ ਉਤਰੀ ਹੈਗੀ ਬੈੜ, ਫੇਰ ਮਾਰ ਦਿਓ ਧਾਰਾਂ, ਬਿਨਾਂ ਨਿਆਣੇ ਤੋਂ ਹੀ ਮਾਰ ਦਿਓ, ਇਹਨੇ ਵਿਚਾਰੇ ਨੇ ਕੀ ਕਹਿਣਾ। ਆ ਦੇਖੋ, ਓਕੇ ਜੀ, ਮਗਰਲਿਆਂ ਚ ਮੂਹਰਲਿਆਂ ਚ ਮਾਰ ਦਿਓ। ਓਕੇ ਵੀਰੇ, ਦੇਖੋ ਹੁਣ ਉਤਰੀ ਵੀ। ਤੇ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਜਰਸੀ ਤਾਜੀ ਸੂਈ ਸਵਾਈ, ਜੇਰ ਹਜੇ ਪੈਣੀ ਆ, ਹਨਾ?
ਹਾਂਜੀ।
ਤੇ ਜੇਰ ਤਾਂ ਪੈ ਜੂ, ਬਾਕੀ ਤਾਂ ਵੀਰੇ ਵੀਡੀਓ ਬਣਾ ਕੇ ਰੱਖ ਲਿਓ ਚੰਗਾ, ਜੇਰ ਦੀ ਜਦੋਂ ਪੈ ਗਈ, ਠੀਕ ਹੈ ਜੀ। ਤੇ ਪਿੰਡ ਕੋਠਾ ਗੁਰੂ ਕਾ ਤਿੰਨ ਵਹਿੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ, ਕਰੋ ਜੀ ਚੈੱਕ। ਤੇ ਤਿੰਨੇ ਦੁੱਧ ਵਾਲੇ ਸੌਦੇ ਆ, ਜਮਾਂ ਜਾਇਜ਼ ਰੇਟ ਆ ਜੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।